ਟਿਕਟ ਮਿਲ ਲਈ ਤੁਹਾਨੂੰ? ਹਾਂਜੀ।
ਜੀ ਜੀ ਮੈਂ ਤਾਂ ਸਾਰਿਆਂ ਦਾ ਧੰਨਵਾਦੀ ਹਾਂ ਜੀ, ਆਪਣੀ ਹਾਈ ਕਮਾਂਡ ਦਾ ਧੰਨਵਾਦੀ ਹਾਂ, ਜਿਹੜੇ ਮੇਰੇ ਹੈ, ਜਿਹੜੇ ਇਸ ਇਲੈਕਸ਼ਨ ਨੂੰ ਲੜਨ ਲਈ ਪੱਬਾਂ ਭਾਰ ਹੋਏ ਫਿਰਦੇ ਆ, ਉਹਨਾਂ ਦਾ ਧੰਨਵਾਦੀ ਹਾਂ ਜੀ। ਅਹ ਖਾਸ ਤੌਰ ਤੇ ਹਾਈ ਕਮਾਂਡ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਰੱਖਿਆ ਕਿ ਮੈਂ ਇਸ ਇਲੈਕਸ਼ਨ ਨੂੰ ਲੜ ਸਕਾਂ।
ਪੰਪਰੀ ਲੋਗੋ ਚੱਕੇ।
ਕਾਂਗਰਸ ਲੀਡਰ ਖੁਸ਼ ਨੇ ਜੀ ਸਾਰੇ? ਮੇਰਾ ਖਿਆਲ ਸਾਰਿਆਂ ਨੂੰ। ਮੇਰੇ ਕੋਲ ਸਵੇਰ ਤੋਂ ਹੁਣ ਤਾਈਂ ਫੋਨ ਹੀ ਸਾਰੀ ਲੀਡਰਸ਼ਿਪ ਦੇ ਹੀ ਆਈ ਜਾ ਰਹੇ ਆ। ਕੋਈ ਵੀ ਬੰਦਾ ਜਿਹੜਾ ਤੁਹਾਡੀ ਸੋਚ ਚ ਹੈ ਨਾ, ਉਸ ਬੰਦੇ ਦਾ ਵੀ ਫੋਨ ਮੇਰੇ ਕੋਲ ਆ ਚੁੱਕਿਆ ਭਈ ਅਸੀਂ ਤੁਹਾਡੇ ਨਾਲ ਆ, ਜਿੱਥੇ ਸਾਡੀ ਡਿਊਟੀ ਲਾਣੀ ਆ ਲਗਾਓ। ਸਾਰੀ ਕਾਂਗਰਸ ਆ ਕੇ ਇਹ ਇਸ ਇਲੈਕਸ਼ਨ ਨੂੰ ਬੜੀ ਬਖੂਬੀ ਨਾਲ ਲੜੇਗੀ।
ਤੇ ਕਿਸ ਤਰ੍ਹਾਂ ਦੇਖਦੇ ਹੋ ਵੀ ਮਾਮਲਾ ਜਿਹੜਾ ਹੈਗਾ?
ਬਹੁਤ ਅੱਛੀ ਤਰੀਕੇ ਨਾਲ ਇਲੈਕਸ਼ਨ ਹੋਏਗਾ, ਕਿਉਂਕਿ ਸਾਨੂੰ ਜਿਸ ਤਰੀਕੇ ਦਾ ਅਸੀਂ ਦੋ ਮਹੀਨੇ ਦੇ ਲੋਕਾਂ 'ਚ ਜਾ ਰਹੇ ਹਾਂ, ਲੋਕਾਂ ਦੀ ਸੋਚ ਬੜੀ ਸਾਨੂੰ ਇਸ ਵੇਲੇ ਸਮਝ ਆਉਂਦੀ ਜਾ ਰਹੀ ਹੈ ਕਿ ਉਹ ਮਨ ਬਣਾ ਚੁੱਕੇ ਆ ਵੀ ਦੋ ਹਜ਼ਾਰ ਬਾਈ 'ਚ ਜਿਹੜੀ ਸੋਚ ਨਾਲ ਉਹਨਾਂ ਨੇ ਇਹ ਸਰਕਾਰ ਲਿਆਂਦੀ ਸੀਗੀ, ਉਹ ਕਿਤੇ ਨਾ ਕਿਤੇ ਗਲਤੀ ਹੋ ਗਈ, ਉਹਨੂੰ ਸੁਧਾਰਨਾ ਹੈ, ਇਸ ਸਰਕਾਰ ਨੂੰ ਇੱਕ ਮੈਸੇਜ ਦੇਣਾ ਹੈ। ਔਰ ਜਿਹੜਾ ਇਸ ਸਰਕਾਰ ਦਾ ਹਿਡਨ ਏਜੰਡਾ ਨਾ, ਇਹਦੇ ਪਿੱਛੇ ਇਹ ਤਾਂ ਹੈ ਹੀ ਨਹੀਂ ਹੈ ਵੀ ਅਸੀਂ ਕੋਈ ਕੰਮ ਲੁਧਿਆਣੇ ਲਈ ਕਰਨਾ ਜਾਂ ਨਹੀਂ ਕਰਨਾ। ਉਹਨਾਂ ਦਾ ਤਾਂ ਮਕਸਦ ਹੈ ਕਿਸੇ ਤਰੀਕੇ ਵੀ ਅ, ਰਾਜ ਸਭਾ 'ਚ ਆਪਣੇ ਬੰਦਿਆਂ ਨੂੰ ਕਿਸ ਤਰੀਕੇ ਪਹੁੰਚਾਉਣਾ।
ਸਰ, ਚਰਨਜੀਤ ਸਿੰਘ ਚੰਨੀ ਅ, ਲੁਧਿਆਣੇ ਤੁਹਾਡੀ ਸਪੋਰਟ 'ਚ?
ਸਾਰੇ ਤੁਹਾਡੇ ਸਾਹਮਣੇ ਹੀ ਆ ਜਾਣਾ ਯਾਰ, ਅੱਜ ਹੀ ਕਿਉਂ ਪੁੱਛ ਰਹੇ ਹੋ?
ਵੋਟਰਾਂ ਨੂੰ ਕੀ ਅਪੀਲ ਕਰੋਗੇ ਜੀ?
ਵੋਟਰਾਂ ਨੂੰ ਅਪੀਲ ਕੋਈ ਆਪਣੀ?
ਅਪੀਲ ਕੀ ਕਰਦੇ ਹੋ ਵੋਟਰਾਂ ਨੂੰ?
ਸਾਰਾ ਸਾਰਾ ਕੁਝ ਸਾਹਮਣੇ ਹੀ ਆਏਗਾ, ਸਾਰੀਆਂ ਅਪੀਲਾਂ ਹੀ ਚੱਲਣੀਆਂ।
ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰਾਨਾ ਔਰ ਸਾਰੀ ਕਾਂਗਰਸ ਹਾਈ ਕਮਾਂਡ ਦਾ, ਜਿਨ੍ਹਾਂ ਨੇ ਆਸ਼ੂ ਜੀ ਦੇ ਉੱਪਰ ਆਪਣਾ ਵਿਸ਼ਵਾਸ ਜਤਾਇਆ ਔਰ ਜਿਹੜੀ ਇਹ ਬਾਈ ਇਲੈਕਸ਼ਨ ਹੋਣ ਜਾ ਰਹੇ ਆ, ਉਹਨਾਂ ਨੂੰ ਉਸ ਲਈ ਉਹਨਾਂ ਨੇ ਲੁਧਿਆਣਾ ਵੈਸਟ ਤੋਂ ਉਹਨਾਂ ਨੂੰ ਉਮੀਦਵਾਰ ਬਣਾਇਆ ਹੈਗਾ ਆ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹੈ ਔਰ ਉਹਨਾਂ ਦੇ ਚਾਹਣ ਵਾਲਿਆਂ ਦਾ ਵੀ, ਜਿਹੜੇ ਕਾਫੀ ਦਿਨਾਂ ਤੋਂ ਇਸ ਚੀਜ਼ ਦੀ ਉਡੀਕ ਵੀ ਕਰ ਰਹੇ ਸੀਗੇ ਕਿ ਕਾਂਗਰਸ ਪਾਰਟੀ ਕਦੋਂ ਟਿਕਟ ਅਨਾਉਂਸ ਕਰਦੀ ਹੈ। ਸੋ ਪਰਮਾਤਮਾ ਅੱਗੇ ਅਰਦਾਸ ਹੈ ਕਿ ਜਿਹੜੇ ਇਲੈਕਸ਼ਨ ਲੜ ਰਹੇ ਆ ਕੈਂਡੀਡੇਟ ਹੈ ਆਸ਼ੂ ਜੀ ਔਰ ਜਿਹੜੇ ਉਹਨਾਂ ਦੇ ਸਮਰਥਕ ਹੈ, ਜਿਹੜੇ ਉਹਨਾਂ ਦੇ ਸਪੋਰਟਰ ਹੈ, ਸਾਰਿਆਂ ਨੂੰ ਮਾਤਾ ਰਾਣੀ ਆਪਣਾ ਆਸ਼ੀਰਵਾਦ ਵੀ ਦੇਵੇ ਔਰ ਸ਼ਕਤੀ ਵੀ ਦੇਵੇ ਕਿ ਉਹ ਡਟ ਕੇ ਸਰਕਾਰ ਦਾ ਮੁਕਾਬਲਾ ਕਰ ਸਕਣ।
ਇੱਕ ਪਾਸੇ ਸੀਐਮ ਖੁਦ ਲੱਗਿਆ ਹੈ ਕਿ ਐਮਐਲਏ ਦੇ ਮੰਗਾਂ ਕੋਈ ਰਾਣਾ, ਕਿੱਦਾਂ ਦਾ ਰਹੂਗਾ ਇਸ ਟਾਈਮ ਮਾਹੌਲ ਦੇਖਣ ਨੂੰ?
ਤੁਸੀਂ ਤਾਂ ਇੱਕ ਸੀਐਮ ਦੀ ਗੱਲ ਕੀਤੀ ਆ, ਮੈਂ ਕਹਿੰਦੀ ਆ ਵੀ ਦੋ ਸੀਐਮ ਲੱਗੇ ਹੋਏ ਆ, ਜਿਹੜੇ ਦਿੱਲੀ ਤੋਂ ਹਾਰ ਕੇ ਆਏ ਹੋਏ ਆ ਉਹ ਵੀ ਔਰ ਇੱਥੇ ਦੇ ਸੀਐਮ ਵੀ। ਸੋ ਜਿੱਦਾਂ ਮੈਂ ਪਹਿਲਾਂ ਵੀ ਕਹਿੰਦੀ ਆ ਕਿ ਆਸ਼ੂ ਜੀ ਦੀ ਜਿਹੜੀ ਲੜਾਈ ਹੈਗੀ ਹੈ, ਉਹ ਦੋ ਹਜ਼ਾਰ ਬਾਈ ਤੋਂ ਹੀ ਸਿਸਟਮ ਦੇ ਖਿਲਾਫ ਰਹੀ ਹੈ। ਹਰੇਕ ਨੇ ਜਦੋਂ ਦੇ ਕੁਐਸ਼ ਹੋਇਆ ਕੇਸ ਆਸ਼ੂ ਜੀ ਦੇ ਖਿਲਾਫ, ਉੱਥੇ ਸਾਫ਼-ਸਾਫ਼ ਜੱਜ ਸਾਹਿਬ ਦੇ ਮੂੰਹ ਤੋਂ ਸੁਣਿਆ ਹੈ ਕਿ ਪੋਲੀਟੀਕਲ ਵੈਂਡਾਟਾ ਸੀਗਾ, ਕਿ ਜਾਣਬੁੱਝ ਕੇ ਤੰਗ ਕੀਤਾ ਗਿਆ। ਔਰ ਉਸ ਤੋਂ ਬਾਅਦ ਵੀ ਹੁਣ ਸਾਰੇ ਤੁਸੀਂ ਸੁਣਦੇ ਆ ਰਹੇ ਹੋ ਕਿ ਇੱਕ ਹੋਰ ਕੇਸ ਕਰਨਾ ਆ। ਸੋ ਲੜਾਈ ਵੱਡੀ ਹੈ, ਪਰ ਅਸੀਂ ਲੜਾਂਗੇ ਜ਼ਰੂਰ। ਆਸ਼ੂ ਜੀ ਦੀ ਇੱਕ ਹੀ ਕਾਬਲੀਅਤ ਹੈ, ਇੱਕ ਹੀ ਜਿਹੜੀ ਖੂਬੀ ਆ ਉਹਨਾਂ ਦੇ ਵਿੱਚ ਕਿ ਉਹ ਕਦੀ ਵੀ ਮੈਦਾਨ ਛੱਡ ਕੇ ਭੱਜਦੇ ਨਹੀਂ ਆ, ਹਮੇਸ਼ਾ ਡਟ ਕੇ ਮੁਕਾਬਲਾ ਕਰਦੇ ਆ।
ਚਰਨਜੀਤ ਸਿੰਘ ਚੰਨੀ ਜਿਹੜੇ ਹੈਗੇ, ਉਹ ਕਹਿੰਦੇ ਵੀ ਮੈਨੂੰ ਲੁਧਿਆਣਾ ਕੋਈ ਘਰ ਲੈ ਕੇ ਜਾਓ।
ਸਾਡੀ ਸਾਰੀ ਲੀਡਰਸ਼ਿਪ, ਚਰਨਜੀਤ ਸਿੰਘ ਚੰਨੀ ਜੀ ਵੀ ਔਰ ਸਾਡੇ ਪ੍ਰਧਾਨ ਸਾਹਿਬ, ਸਾਡੇ ਐਲਓਪੀ ਲੀਡਰ, ਸਾਡੇ ਬਾਕੀ ਜਿੰਨੇ ਵੀ ਲੀਡਰਸ ਹੈਗੇ ਆ, ਪ੍ਰਗਟ ਸਿੰਘ ਜੀ, ਰਾਣਾ ਗੁਰਜੀਤ ਜੀ, ਸਭ ਇੱਥੇ ਆਣਗੇ ਔਰ ਡੇਢ ਮਹੀਨੇ ਆਸ਼ੂ ਜੀ ਦੇ ਨਾਲ ਕੰਧੇ ਦੇ ਨਾਲ ਕੰਧਾ ਜੋੜ ਕੇ ਇਲੈਕਸ਼ਨ ਕੰਪੇਨ ਕਰਨ।
ਹਾਈ ਕਮਾਨ ਤੋਂ ਕਿਸੇ ਦੇ ਆਉਣ ਦੀ ਉਮੀਦ ਹੈਗੀ ਹੈ?
ਸਾਰੇ ਹੀ ਆਣਗੇ, ਤੁਸੀਂ ਇਲੈਕਸ਼ਨ ਦੀ ਡੇਟ ਤਾਂ ਅਨਾਉਂਸ ਹੋਣ ਦਿਓ।
ਤੁਹਾਡੇ ਸਾਹਮਣੇ ਆ, ਦੇਖ ਲਓ, ਇੱਕ ਲੋਕਾਂ 'ਚ ਇੰਨਾ ਉਤਸ਼ਾਹ ਹੈ ਤੇ ਲੋਕ ਇਸ ਮੌਕੇ ਦਾ ਉਡੀਕ ਕਰ ਰਹੇ ਸੀ। ਤਿੰਨ ਸਾਲ ਦੇ ਲੋਕ ਤੰਗ ਕੀਤੇ ਪਏ ਨੇ ਸਰਕਾਰ ਨੇ। ਨਾ ਕੋਈ ਡਿਵੈਲਪਮੈਂਟ ਦਾ ਕੰਮ ਹੋ ਰਿਹਾ, ਨਾ ਕੋਈ ਲਾਅ ਐਂਡ ਆਰਡਰ ਹੈ, ਸਿਵਾਏ ਝੂਠ ਤੋਂ ਤੇ ਵੱਡੇ ਵੱਡੇ ਬੋਰਡ ਜਿਹੜੇ ਲਾ ਕੇ ਮਤਲਬ ਚਿੜਾਉਂਦੇ ਨੇ ਲੋਕਾਂ ਨੂੰ, ਉਹਨਾਂ ਤੋਂ ਸਿਵਾਏ ਹੋਰ ਕੋਈ ਨਹੀਂ। ਜਦੋਂ ਬੰਦਾ ਸੜਕ ਤੇ ਉਤਰਦਾ ਉਦੋਂ ਦੇਖਦਾ ਸੜਕ ਤੇ ਪੱਚ ਲਾਉਣ ਨੂੰ ਤਾਂ ਸਰਕਾਰ ਕੋਲ ਪੈਸੇ ਹੈ ਨਹੀਂ, ਪਰ ਉਹ ਪੱਚਾਂ ਦੀ ਥਾਂ ਤੇ ਓਨੇ ਪੈਸੇ ਬੋਰਡਾਂ ਤੇ ਲਾਏ ਹੋਏ ਨੇ ਤੇ ਜਿਨ੍ਹਾਂ 'ਚ ਜਮਾਂ ਹੀ ਵੱਡੀਆਂ ਵੱਡੀਆਂ ਗੱਲਾਂ ਲਿਖੀਆਂ ਹੁੰਦੀਆਂ ਨੇ, ਐ ਜਿਵੇਂ ਲੁਧਿਆਣੇ ਨੂੰ ਕੈਲੀਫੋਰਨੀਆ ਬਣਾਤਾ। ਸੋ ਇਸ ਝੂਠ ਛਲ ਫਰੇਬ ਦੀ ਸਰਕਾਰ ਨੂੰ ਤੋੜਨ ਲਈ ਤੇ ਲੁਧਿਆਣੇ ਦੇ ਲੋਕ ਇਸ ਗੱਲ ਨੂੰ ਤਹੱਈਆ ਕਰੀ ਬੈਠੇ ਆ ਵੀ ਬੈਕਡੋਰ ਐਂਟਰੀ ਕੇਜਰੀਵਾਲ ਜਾਂ ਸਿਸੋਦੀਆ, ਇਹ ਜਿਹੜੇ ਦਿੱਲੀ ਦੇ ਮਤਲਬ ਨੇ ਉੱਥੋਂ ਵਿਹਲੇ ਹੋ ਕੇ ਆਏ ਹੋਏ ਕਲਾਕਾਰ, ਉਹਨਾਂ ਨੂੰ ਇੱਥੋਂ ਦੀ ਰਾਹ ਨਹੀਂ ਦੇਣਾ, ਉਹਨਾਂ ਨੂੰ ਐਂ ਹੀ ਰੱਖਣਾ।
ਲੱਗਦਾ ਨਹੀਂ ਆਸ਼ੂ ਦੀ ਗੱਲ ਕਰਾਂਗੇ, ਆਸ਼ੂ ਨੇ ਕਿੱਦਾਂ ਦੇ ਵਿਕਾਸ ਦੇ ਕੰਮ ਕਰਾਏ ਦੱਸਾਂ?
ਜਿਹੜੇ ਆਸ਼ੂ ਜੀ ਨੇ ਕਹੇ ਤਾਂ ਤੁਸੀਂ ਸਾਰੇ ਜਾਣਦੇ ਹੋ ਕਿਹੜੇ ਕਿਹੜੇ ਪਾਸੇ ਦੀ ਇੰਨੀ ਡਿਵੈਲਪਮੈਂਟ ਤੁਸੀਂ ਮਤਲਬ ਕਿਸੇ ਸ਼ਹਿਰ 'ਚ, ਕਿਸੇ ਹੋਰ ਹਲਕੇ 'ਚ, ਕਿਸੇ ਹੋਰ ਥਾਂ ਦੇ ਉੱਤੇ ਤੁਸੀਂ ਦੱਸ ਦਿਓ ਵੀ ਜਿੱਥੇ ਤੁਹਾਡੇ ਕਿੰਨੇ bridge, over bridge, under bridge, railway bridge ਕਿੰਨੇ ਬਣੇ ਨੇ ਵੈਸਟ ਦੇ ਵਿੱਚ, ਲਈਅਰ ਵੈਲੀਆਂ ਕਿੰਨੇ ਡਿਵੈਲਪਮੈਂਟ ਦੇ ਹੋਰ ਕੰਮ। ਸੋ ਉਹ ਤਾਂ ਕੋਈ ਅੰਤ ਹੀ ਹੈ ਨਹੀਂਗਾ। ਨਾਲੇ ਤਿੰਨ ਸਾਲ ਹੀ ਆਸ਼ੂ ਜੀ ਨੂੰ ਮਿਲੇ ਸੀ, ਸਾਢੇ ਤਿੰਨ ਸਾਲ, ਕਿਉਂਕਿ ਕੋਵਿਡ ਆ ਗਿਆ ਸੀ ਵਿੱਚ, ਤੇ ਇੰਨੀ ਦੇਰੀ ਇਸ ਸਰਕਾਰ ਨੂੰ ਹੋ ਗਿਆ। ਤੁਸੀਂ ਦੋਨਾਂ ਦੇ ਕੰਪੇਅਰ ਕਰ ਲਓ, ਦੱਸ ਦਿਓ ਇਸ ਸਰਕਾਰ 'ਚ ਕਿੱਥੇ ਨਵੀਂ ਕੋਈ ਇੱਟ ਲੱਗੀ ਹੈ, ਅਸੀਂ ਮੰਨ ਲੈਂਦੇ ਹਾਂ ਵੀ ਇਹਨਾਂ ਨੇ ਡਿਵੈਲਪਮੈਂਟ ਕਰਾਈ ਹੈ। ਇੱਕ ਇੱਟ ਹੀ ਲੱਗੀ ਦਿਖਾ ਦੇਣ।
ਲੱਗਦਾ ਨਹੀਂ ਆਸ਼ੂ ਨੂੰ ਪਿਆਰ ਕਰੂਗੇ ਲੋਕ?
ਬਿਲਕੁਲ, ਲੋਕ ਅੱਜ ਦੀ ਤਰੀਕ ਤਿਆਰ ਬੈਠੇ ਨੇ ਦੁਬਾਰਾ ਉਹੀ ਬਾਰਾਂ ਤੇ ਸਤਾਰਾਂ ਵਾਲੇ ਮਾਰਜਨ ਤੇ ਜਿਤਾ ਕੇ ਆਸ਼ੂ ਨੂੰ ਵਿਧਾਨ ਸਭਾ 'ਚ ਭੇਜਣ ਲਈ।
ਸਰਕਾਰ ਕਹਿੰਦੀ ਫੇਰ ਭੇਜਾਂਗੇ ਅੰਦਰ, ਕਿੱਦਾਂ ਦਾ ਮਾਹੌਲ
ਤੇ ਭੇਜ ਦੇਣ, ਅੱਗੇ ਵੀ ਦੋ ਵਾਰੀ ਭੇਜਿਆ ਹੀ ਸੀ ਹਾਈ ਕੋਰਟ ਤੋਂ। ਕਦੀ ਜਿਹੜੀ ਸਰਕਾਰ 'ਚ ਪਰਚਾ ਹੋਏ ਉਸ ਸਰਕਾਰ 'ਚ ਨਹੀਂ ਇਹ ਹਾਲ ਹੁੰਦਾ ਹੁੰਦਾ। ਇਹ ਪਹਿਲੀ ਵਾਰੀ ਇਤਿਹਾਸ 'ਚ ਹੋਇਆ ਵੀ ਜਿਹੜੀ ਸਰਕਾਰ ਨੇ ਪਰਚਾ ਦਿੱਤਾ ਉਸੇ ਸਰਕਾਰ ਨੂੰ ਹਾਈ ਕੋਰਟ ਨੇ ਧੁਤਕਾਰ ਕੇ ਤੇ ਐਫ ਆਈ ਆਰ ਕੈਂਸਲ ਕੀਤੀ ਹੈ।
ਲੱਗਦਾ ਪੂਰਾ ਪੰਜਾਬ ਲੱਗਿਆ ਆਸ਼ੂ ਦੇ ਮਗਰ ਵੀ ਹੈਰਾਨ ਦੇ ਕਿੱਦਾਂ ਲੱਗ ਰਿਹਾ ਵੀ?
ਜਿਹੜਾ ਤਕੜਾ ਹੁੰਦਾ ਉਹਦੇ ਤੋਂ ਈਰਖਾ ਕਰਦੇ ਹੀ ਹੁੰਦੇ ਆ ਸਾਰੇ, ਫਿਰ ਕੀ ਹੋ ਗਿਆ? ਇਹ ਤਾਂ ਮੰਨਦੇ ਹੋ ਬਈ ਆਸ਼ੂ ਤਕੜਾ ਹੈ, ਕੱਲਾ ਹੀ ਭਾਰਾ ਹੈ ਸਾਰਿਆਂ ਤੇ, ਭਾਰੇ ਹੀ ਰਵਾਂਗੇ, ਕੋਈ ਗੱਲ।
ਅੱਜ ਆਸ਼ੂ ਜੀ ਨੂੰ ਟਿਕਟ ਮਿਲੀ ਹੈ। ਹਾਈ ਕਮਾਂਡ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਆਸ਼ੂ ਜੀ ਨੂੰ ਬਹੁਤ ਬਹੁਤ ਸ਼ੁਭਕਾਮਨਾ, ਵਧਾਈ। ਦੇਖਿਆ ਜਿਵੇਂ ਕਿ ਜਿਹੜਾ ਬਾਈ ਇਲੈਕਸ਼ਨ ਲੁਧਿਆਣਾ ਵੈਸਟ ਦਾ ਹੋਣ ਜਾ ਰਿਹਾ, ਸੋ ਬੜੀ ਮੰਦਭਾਗੀ ਗੱਲ ਹੈ ਜਿਹੜੀ ਆਮ ਆਦਮੀ ਪਾਰਟੀ ਦੇ ਲਈ। ਆਮ ਆਦਮੀ ਪਾਰਟੀ ਤੁਸੀਂ ਦੇਖਿਆ ਕਿ ਰੋਜ਼ ਹੀ ਮੁੱਖ ਮੰਤਰੀ ਸਾਹਿਬ ਜਾਂ ਕੇਜਰੀਵਾਲ ਜੀ ਰੋਜ਼ ਹੀ ਲੁਧਿਆਣਾ ਫੇਰੀ ਤੇ ਹੁੰਦੇ ਆ। ਸਾਰੇ ਐਮ ਐਲ ਏ, ਸਾਰੇ ਮੰਤਰੀ, ਸਾਰਾ ਤਾਮਝਾਮ ਕਾਂਗਰਸ ਪਾਰਟੀ ਦੇ ਉਲਟ ਉਹਨਾਂ ਨੇ ਲਗਾਇਆ ਹੋਇਆ।
ਸਾਡੇ ਵਰਕਰਾਂ ਨੂੰ ਧਮਕਾਉਣ ਦੀ ਗੱਲ ਹੋਵੇ, ਉਹਨਾਂ ਨੂੰ ਪਰਚੇ ਪਾ ਦਿੱਤੇ ਜਾਣ ਦੀ ਗੱਲ ਹੋਵੇ, ਬੜੀ ਮੰਦਭਾਗੀ ਗੱਲ ਹੈ। ਇੱਕ ਸ਼ੇਅਰ ਹੈ, ਕਹਿੰਦੇ ਜੇ ਤੀਰ ਸਿਪਾਹੀ ਔਰ ਘੋੜੇ ਸਭ ਧਾਕ ਧਰੇ ਰਹਿ ਜਾਏਂਗੇ, ਆਂਧੀ ਸ਼ੋਲੋਂ ਕੀ ਆਏਗੀ ਪੜਖੱਚੇ ਉੜ ਜਾਏਂਗੇ, ਫਿਰ ਤੂੰ ਨਾ ਬਖਸ਼ਿਆ ਜਾਏਗਾ, ਫਿਰ ਤੂੰ ਨਾ ਬਖਸ਼ਿਆ ਜਾਏਗਾ, ਨਾ ਹੋਗੀ ਕੋਈ ਫਰਿਆਦ ਤੇਰੀ। ਮਾਨ ਸਾਹਿਬ, ਇਹ ਜਿਹੜਾ ਤੁਹਾਡਾ ਤਾਮ ਝਾਮ ਹੈ ਜਾਂ ਤੁਸੀਂ ਮੁੱਖ ਮੰਤਰੀ ਹੋ ਬਣੇ ਹੋ, ਇਹ ਹਮੇਸ਼ਾ ਲਈ ਨਹੀਂ ਬਣ ਗਏ। ਹੋਰ ਦੋ ਸਾਲ ਬਾਅਦ ਕਾਂਗਰਸ ਦੀ ਵਾਰੀ ਆ ਜਾਣੀ ਹੈ। ਤਸ਼ੱਦਦ ਉਨੀ ਕਰੋ ਜਿੰਨੀ ਤੁਸੀਂ ਸਹਿ ਸਕੋ। ਸੋ ਲੁਧਿਆਣਾ ਦੇ ਲੋਕ ਬਹੁਤ, ਉਹਨਾਂ ਨੂੰ ਪਤਾ ਹੈ ਕਿ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਬਾਈ ਤੱਕ ਆਸ਼ੂ ਜੀ ਐਮ ਐਲ ਏ ਰਹੇ, ਮੰਤਰੀ ਰਹੇ। ਉਹਨਾਂ ਨੇ ਡਿਵੈਲਪਮੈਂਟ, ਮੇਰੇ ਖਿਆਲ ਨਾਲ ਕੋਈ ਕੰਮ ਹੀ ਰਿਹਾ ਹੋਊਗਾ ਜਿਹੜਾ ਉਹਨਾਂ ਨੇ ਨਾ ਕੀਤਾ ਹੋਵੇ। ਸਾਰੇ ਕੰਮ ਉਹਨਾਂ ਨੇ ਲੁਧਿਆਣਾ ਦੀ ਖੂਬਸੂਰਤੀ ਤੇ ਡਿਵੈਲਪਮੈਂਟ ਵਾਸਤੇ ਕੀਤੇ ਹੈ। ਸੋ ਇੱਕ ਪਾਸੇ ਆਸ਼ੂ ਜੀ ਹੈ, ਦੂਸਰੇ ਪਾਸੇ ਆਮ ਆਦਮੀ ਪਾਰਟੀ ਦਾ ਪੈਰਾਸ਼ੂਟ ਰਾਹੀਂ ਭੇਜਿਆ ਗਿਆ ਜਿਹੜਾ ਉਹਨਾਂ ਨੇ ਆਪਣਾ ਜਿਹੜਾ ਐਮ ਐਲ ਏ ਦਾ ਕੈਂਡੀਡੇਟ ਹੈ, ਉਹ ਤੁਹਾਨੂੰ ਵੀ ਪਤਾ ਕਿਸੇ ਗੱਲ ਦੇ ਤਹਿਤ ਉਹ ਕੰਮ ਹੋ ਰਿਹਾ, ਕਿਉਂਕਿ ਕੇਜਰੀਵਾਲ ਜੀ ਦਿੱਲੀ ਤੋਂ ਫ੍ਰੀ ਹੋ ਚੁੱਕੇ ਆ। ਜਿਹੜੀ ਇੱਥੇ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਰਾਜ ਜਿਹੜਾ ਸਭਾ ਦਾ ਜਿਹੜਾ ਉਹਨਾਂ ਨੂੰ ਬਣਾਉਣਾ ਹੈ ਐਮ ਪੀ। ਸੋ ਤੁਸੀਂ ਸਾਰੇ ਲੋਕ, ਸਾਰੇ ਲੋਕੀ ਜਿਹੜੇ ਭਲੀ ਭਾਂਤੀ ਜਾਣੂ ਹੈ, ਆਸ਼ੂ ਜੀ ਤੇ ਉਹਨਾਂ ਨੇ ਤਸ਼ੱਦਦ ਕੀਤੇ, ਉਹਨਾਂ ਦੇ ਉੱਤੇ ਪਰਚੇ ਦਿੱਤੇ। ਸੋ ਇਹਨਾਂ ਦੀ ਸਰਕਾਰ ਦੇ ਵਿੱਚ ਹੀ ਮਾਨਯੋਗ ਹਾਈ ਕੋਰਟ ਨੇ ਉਹ ਪਰਚੇ ਰੱਦ ਕਰਤੇ। ਸੋ ਸ਼ਰਮ ਹੋਣੀ ਚਾਹੀਦੀ ਹੈ ਮਾਨ ਸਾਹਿਬ ਦੀ ਸਰਕਾਰ ਨੂੰ ਕਿ ਜਿਹੜਾ ਇੰਨਾ ਨੀਚੇ ਤੱਕ ਉਹ ਗਿਰ ਚੁੱਕੇ ਆ ਔਰ ਇੱਥੇ ਆ ਕੇ ਉਹ ਕਹਿ ਕੇ ਜਾਂਦੇ ਆ, ਲੁਧਿਆਣੇ ਵੈਸਟ ਦੇ ਵਿੱਚ ਆ ਕੇ ਕਹਿ ਕੇ ਜਾਂਦੇ ਕਿ ਪਰਚੇ ਚੱਲ ਰਹੇ ਆ। ਸੋ ਸ਼ਰਮ ਹੋਣੀ ਚਾਹੀਦੀ ਹੈ, ਫਿਰ ਤੁਸੀਂ ਹਾਈ ਕੋਰਟ ਨੂੰ ਚੈਲੰਜ ਕਰ ਰਹੇ ਹੋ। ਸੋ ਬਾਰ-ਬਾਰ ਲੁਧਿਆਣਾ ਵੈਸਟ ਦੇ ਵਸਨੀਕਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਸ਼ੂ ਜੀ ਨੂੰ ਆਪਾਂ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜੀਏ, ਤਾਂ ਕਿ ਲੁਧਿਆਣੇ ਦੀ ਜਿਹੜੀ ਤਰੱਕੀ ਹੈ ਔਰ ਲੁਧਿਆਣੇ ਦੀ ਜਿਹੜੀ ਡਿਵੈਲਪਮੈਂਟ ਹੈ, ਜਿਹੜੀ ਤਿੰਨ ਸਾਲ ਆਮ ਆਦਮੀ ਪਾਰਟੀ ਸਰਕਾਰ ਕਰਕੇ ਰੁਕੀ ਹੋਈ ਹੈ, ਉਹ ਦੁਬਾਰਾ ਅਸੀਂ ਉਸੀ ਡਿਵੈਲਪਮੈਂਟ ਦੀ ਲੀਹ 'ਤੇ ਲੈ ਕੇ ਜਾ ਸਕੀਏ। ਧੰਨਵਾਦ।